ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਮੌਜੂਦਾ ਬਰਨਾਲੇ ਦੇ ਐਸਡੀ ਕਾਲਜ ਵਿਖੇ ਤੁਹਾਨੂੰ ਦੱਸਦਾ ਜੀ, ਲਗਾਤਾਰ ਪਹਿਲੇ ਚਰਨ ਦਾ ਜਿਹੜਾ ਜਿਮਨੀ ਚੋਣ ਦਾ ਜਿਹੜਾ ਬਰਨਾਲੇ ਦੀ ਸੀਟ ਆ, ਜਿਹੜਾ ਪਹਿਲੇ ਚਰਨ ਦਾ ਜਿਹੜਾ ਰਿਜ਼ਲਟ ਆ ਸਾਹਮਣੇ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਜਿਹੜਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਭ ਤੋਂ ਅੱਗੇ ਚੱਲ ਰਹੇ ਹਨ ਕਿ 216 ਵੋਟਾਂ ਤੋਂ ਅੱਗੇ ਚੱਲ ਰਹੇ। ਇਸ ਦੇ ਨਾਲ ਹੀ ਅਗਰ ਗੱਲ ਕੀਤੀ ਹੈ ਹਰਿੰਦਰ ਧਾਲੀਵਾਲ ਨੂੰ ਤਕਰੀਬਨ 2184 ਵੋਟਾਂ ਪਈਆਂ। ਇਸ ਦੇ ਨਾਲ ਹੀ ਕਾਲਾ ਢਿੱਲੋਂ ਕਾਂਗਰਸ ਦੇ ਉਮੀਦਵਾਰ ਆ, ਉਹਨਾਂ ਨੂੰ 1550 ਵੋਟਾਂ ਤੇ ਇਸ ਦੇ ਨਾਲ ਅਗਰ ਭਾਜਪਾ ਦੇ ਕੇਵਲ ਸਿੰਘ ਢਿੱਲੋਂ ਨੂੰ 1301 ਵੋਟਾਂ। ਤਾਂ ਅਗਰ ਗੱਲ ਕੀਤੀ ਜਾਵੇ ਆਜ਼ਾਦ ਉਮੀਦਵਾਰ ਜਿਹੜੇ ਆਮ ਆਦਮੀ ਪਾਰਟੀ ਤੋਂ ਬਾਗੀ ਹੋ ਕੇ ਆਜ਼ਾਦ ਉਮੀਦਵਾਰ ਚੋਣ ਮੈਦਾਨ 'ਚ ਉਤਰੇ ਸੀ ਗੁਰਦੀਪ ਸਿੰਘ ਬਾਠ ਨੂੰ 815 ਵੋਟਾਂ ਪੈ ਚੁੱਕੀਆਂ। ਤਾਂ ਪਹਿਲੇ ਚਰਨ ਦਾ ਜਿਹੜਾ ਇੱਥੇ ਕਾਊਂਟਿੰਗ ਸ਼ੁਰੂ ਹੋ ਚੁੱਕੀ ਹੈ, ਰਿਜ਼ਲਟ ਤੁਹਾਡੇ ਸਾਹਮਣੇ ਆ ਚੁੱਕਾ। ਤਾਂ ਬਰਨਾਲਾ ਜਿਮਨੀ ਚੋਣ ਦਾ, ਲੋਕ ਸਭਾ ਦੀ ਜਿਮਨੀ ਚੋਣ ਦਾ 2024 ਦਾ ਰਿਜ਼ਲਟ ਤੁਹਾਡੇ ਸਾਹਮਣੇ ਆ। ਤਾਂ ਪਹਿਲੇ ਚਰਨ ਦਾ ਰਿਜ਼ਲਟ ਤੁਹਾਡੇ ਸਾਹਮਣੇ ਤੇ ਇਸ ਵਿੱਚੋਂ ਚਾਰੇ ਉਮੀਦਵਾਰਾਂ ਵਿੱਚੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਿੰਦਰ ਸਿੰਘ ਧਾਲੀਵਾਲ ਬਾਕੀ ਜਿਹੜੀ ਉਮੀਦਵਾਰਾਂ ਤੋਂ 216 ਵੋਟਾਂ ਤੋਂ ਅੱਗੇ ਚੱਲ ਰਿਹਾ ਕਿ ਕਿਤੇ ਜਾ ਕੇ ਇਸ ਟਾਈਮ ਜਿਹੜੀ ਹਵਾ ਫਿਲਹਾਲ ਪਹਿਲੇ ਚਰਨ ਦੀ ਆਮ ਆਦਮੀ ਪਾਰਟੀ ਦੇ ਹੱਕ 'ਚ ਦੇਖਣ ਨੂੰ ਮਿਲ ਰਹੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਬਰਨਾਲਾ। ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਮੌਜੂਦਾ ਬਰਨਾਲੇ ਦੇ ਐਸਡੀ ਕਾਲਜ ਵਿਖੇ ਤੁਹਾਨੂੰ ਦੱਸਦਾ ਜੀ, ਲਗਾਤਾਰ ਪਹਿਲੇ ਚਰਨ ਦਾ ਜਿਹੜਾ ਜਿਮਨੀ ਚੋਣ ਦਾ ਜਿਹੜਾ ਬਰਨਾਲੇ ਦੀ ਸੀਟ ਆ, ਜਿਹੜਾ ਪਹਿਲੇ ਚਰਨ ਦਾ ਜਿਹੜਾ ਰਿਜ਼ਲਟ ਆ ਸਾਹਮਣੇ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਜਿਹੜਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਭ ਤੋਂ ਅੱਗੇ ਚੱਲ ਰਹੇ, ਯਾਨੀ ਕਿ 216 ਵੋਟਾਂ ਤੋਂ ਅੱਗੇ ਚੱਲ ਰਹੇ। ਇਸ ਦੇ ਨਾਲ ਹੀ ਅਗਰ ਗੱਲ ਕੀਤੀ ਹੈ ਹਰਿੰਦਰ ਧਾਲੀਵਾਲ ਨੂੰ ਤਕਰੀਬਨ 2184 ਵੋਟਾਂ ਪਈਆਂ। ਇਸ ਦੇ ਨਾਲ ਹੀ ਕਾਲਾ ਢਿੱਲੋਂ ਕਾਂਗਰਸ ਦੇ ਉਮੀਦਵਾਰ ਆ, ਉਹਨਾਂ ਨੂੰ 1550 ਵੋਟਾਂ ਤੇ ਇਸ ਦੇ ਨਾਲ ਅਗਰ ਭਾਜਪਾ ਦੇ ਕੇਵਲ ਸਿੰਘ ਢਿੱਲੋਂ ਨੂੰ 1301 ਵੋਟਾਂ। ਤਾਂ ਅਗਰ ਗੱਲ ਕੀਤੀ ਜਾਵੇ ਆਜ਼ਾਦ ਉਮੀਦਵਾਰ ਜਿਹੜੇ ਆਮ ਆਦਮੀ ਪਾਰਟੀ ਤੋਂ ਬਾਗੀ ਹੋ ਕੇ ਆਜ਼ਾਦ ਉਮੀਦਵਾਰ ਚੋਣ ਮੈਦਾਨ 'ਚ ਉਤਰੇ ਸੀ ਗੁਰਦੀਪ ਸਿੰਘ ਬਾਠ ਨੂੰ 815 ਵੋਟਾਂ ਪੈ ਚੁੱਕੀਆਂ। ਤਾਂ ਪਹਿਲੇ ਚਰਨ ਦਾ ਜਿਹੜਾ ਇੱਥੇ ਕਾਊਂਟਿੰਗ ਸ਼ੁਰੂ ਹੋ ਚੁੱਕੀ ਹੈ, ਰਿਜ਼ਲਟ ਤੁਹਾਡੇ ਸਾਹਮਣੇ ਆ ਚੁੱਕਾ। ਤਾਂ ਬਰਨਾਲਾ ਜਿਮਨੀ ਚੋਣ ਦਾ, ਲੋਕ ਸਭਾ ਦੀ ਜਿਮਨੀ ਚੋਣ ਦਾ 2024 ਦਾ ਰਿਜ਼ਲਟ ਤੁਹਾਡੇ ਸਾਹਮਣੇ ਆ। ਤਾਂ ਪਹਿਲੇ ਚਰਨ ਦਾ ਰਿਜ਼ਲਟ ਤੁਹਾਡੇ ਸਾਹਮਣੇ ਤੇ ਇਸ ਵਿੱਚੋਂ ਚਾਰੇ ਉਮੀਦਵਾਰਾਂ ਵਿੱਚੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਿੰਦਰ ਸਿੰਘ ਧਾਲੀਵਾਲ ਬਾਕੀ ਜਿਹੜੀ ਉਮੀਦਵਾਰਾਂ ਤੋਂ 216 ਵੋਟਾਂ ਤੋਂ ਅੱਗੇ ਚੱਲ ਰਿਹਾ ਕਿ ਕਿਤੇ ਜਾ ਕੇ ਇਸ ਟਾਈਮ ਜਿਹੜੀ ਹਵਾ ਫਿਲਹਾਲ ਪਹਿਲੇ ਚਰਨ ਦੀ ਆਮ ਆਦਮੀ ਪਾਰਟੀ ਦੇ ਹੱਕ 'ਚ ਦੇਖਣ ਨੂੰ ਮਿਲ ਰਹੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਬਰਨਾਲਾ। ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਮੌਜੂਦਾ ਬਰਨਾਲੇ ਦੇ ਐਸਡੀ ਕਾਲਜ ਵਿਖੇ ਤੁਹਾਨੂੰ ਦੱਸਦਾ ਜੀ, ਲਗਾਤਾਰ ਪਹਿਲੇ ਚਰਨ ਦਾ ਜਿਹੜਾ ਜਿਮਨੀ ਚੋਣ ਦਾ ਜਿਹੜਾ ਬਰਨਾਲੇ ਦੀ ਸੀਟ ਆ, ਜਿਹੜਾ ਪਹਿਲੇ ਚਰਨ ਦਾ ਜਿਹੜਾ ਰਿਜ਼ਲਟ ਆ ਸਾਹਮਣੇ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਜਿਹੜਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਭ ਤੋਂ ਅੱਗੇ ਚੱਲ ਰਹੇ, ਯਾਨੀ ਕਿ 216 ਵੋਟਾਂ ਤੋਂ ਅੱਗੇ ਚੱਲ ਰਹੇ। ਇਸ ਦੇ ਨਾਲ ਹੀ ਅਗਰ ਗੱਲ ਕੀਤੀ ਹੈ ਹਰਿੰਦਰ ਧਾਲੀਵਾਲ ਨੂੰ ਤਕਰੀਬਨ 2184 ਵੋਟਾਂ ਪਈਆਂ। ਇਸ ਦੇ ਨਾਲ ਹੀ ਕਾਲਾ ਢਿੱਲੋਂ ਕਾਂਗਰਸ ਦੇ ਉਮੀਦਵਾਰ ਆ, ਉਹਨਾਂ ਨੂੰ 1550 ਵੋਟਾਂ ਤੇ ਇਸ ਦੇ ਨਾਲ ਅਗਰ ਭਾਜਪਾ ਦੇ ਕੇਵਲ ਸਿੰਘ ਢਿੱਲੋਂ ਨੂੰ 1301 ਵੋਟਾਂ। ਤਾਂ ਅਗਰ ਗੱਲ ਕੀਤੀ ਜਾਵੇ ਆਜ਼ਾਦ ਉਮੀਦਵਾਰ ਜਿਹੜੇ ਆਮ ਆਦਮੀ ਪਾਰਟੀ ਤੋਂ ਬਾਗੀ ਹੋ ਕੇ ਆਜ਼ਾਦ ਉਮੀਦਵਾਰ ਚੋਣ ਮੈਦਾਨ 'ਚ ਉਤਰੇ ਸੀ ਗੁਰਦੀਪ ਸਿੰਘ ਬਾਠ ਨੂੰ 815 ਵੋਟਾਂ ਪੈ ਚੁੱਕੀਆਂ। ਤਾਂ ਪਹਿਲੇ ਚਰਨ ਦਾ ਜਿਹੜਾ ਇੱਥੇ ਕਾਊਂਟਿੰਗ ਸ਼ੁਰੂ ਹੋ ਚੁੱਕੀ ਹੈ, ਰਿਜ਼ਲਟ ਤੁਹਾਡੇ ਸਾਹਮਣੇ ਆ ਚੁੱਕਾ। ਤਾਂ ਬਰਨਾਲਾ ਜਿਮਨੀ ਚੋਣ ਦਾ, ਲੋਕ ਸਭਾ ਦੀ ਜਿਮਨੀ ਚੋਣ ਦਾ 2024 ਦਾ ਰਿਜ਼ਲਟ ਤੁਹਾਡੇ ਸਾਹਮਣੇ ਆ। ਤਾਂ ਪਹਿਲੇ ਚਰਨ ਦਾ ਰਿਜ਼ਲਟ ਤੁਹਾਡੇ ਸਾਹਮਣੇ ਤੇ ਇਸ ਵਿੱਚ ਚਾਰੇ ਉਮੀਦਵਾਰਾਂ ਵਿੱਚੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਿੰਦਰ ਸਿੰਘ ਧਾਲੀਵਾਲ ਬਾਕੀ ਜਿਹੜੀ ਉਮੀਦਵਾਰਾਂ ਤੋਂ 216 ਵੋਟਾਂ ਤੋਂ ਅੱਗੇ ਚੱਲ ਰਿਹਾ ਕਿ ਕਿਤੇ ਜਾ ਕੇ ਇਸ ਟਾਈਮ ਜਿਹੜੀ ਹਵਾ ਫਿਲਹਾਲ ਪਹਿਲੇ ਚਰਨ ਦੀ ਆਮ ਆਦਮੀ ਪਾਰਟੀ ਦੇ ਹੱਕ 'ਚ ਦੇਖਣ ਨੂੰ ਮਿਲ ਰਹੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਬਰਨਾਲਾ।